ਦੋ ਸੌ ਰੁਪਏ ਦਾ ਸੂਟ, ਇੱਕ ਸੂਟ ਫ੍ਰੀ। ਆਓ ਅੱਗੇ ਆਓ, ਪ੍ਰਿੰਟ ਚੈੱਕ ਕਰੋ। ਦੋ ਸੌ ਰੁਪਏ ਦੀ ਰੇਂਜ 'ਚ ਇੱਕ ਸੂਟ ਨਾਲ ਇੱਕ ਸੂਟ ਫ੍ਰੀ। ਆ ਜਾਓ ਅੱਗੇ। ਉਹ ਤੋਂ ਬਾਅਦ ਦੋ ਸੌ ਰੁਪਏ ਦੀ ਰੇਂਜ 'ਚ ਪੰਜ ਮੀਟਰ ਸੂਟ। ਹਾਂਜੀ, ਦੋ ਸੌ ਰੁਪਏ ਦੀ ਰੇਂਜ 'ਚ ਪੰਜ ਮੀਟਰ ਕੰਪਲੀਟ ਸੂਟ ਹੋਊਗਾ। ਪ੍ਰਿੰਟ ਚੈੱਕ ਕਰਾ ਦਿੰਦੇ ਆ, ਕਲਰ ਐਂਡ ਕਰਾ ਦਾਂਗੇ, ਇੱਕ ਤੋਂ ਉੱਤੇ ਇੱਕ ਪੀਸ ਕਰਾ ਦਾਂਗੇ। ਚੈੱਕ ਕਰੋ, ਦੋ ਸੌ ਰੁਪਏ ਦੀ ਰੇਂਜ 'ਚ ਪੰਜ ਮੀਟਰ ਸੂਟ, ਡਿਜ਼ਾਈਨ ਚੈੱਕ ਕਰੋ। ਆਜੋ ਅੱਗੇ ਆਜੋ, ਪ੍ਰਿੰਟ ਚੈੱਕ ਕਰਾਵਾਂ ਤੁਹਾਨੂੰ। ਆ ਲਓ, ਇੱਕ ਤੋਂ ਉੱਤੇ ਇੱਕ ਪ੍ਰਿੰਟ ਆਊਗਾ। ਦੋ ਸੌ ਰੁਪਏ ਦਾ ਪੰਜ ਮੀਟਰ। ਪਹਿਲਾਂ ਦੇਖੇ ਨਾ ਤੁਸੀਂ ਦੋ ਸੌ ਰੁਪਏ ਦੀ ਇੱਕ ਨਾਲ ਇੱਕ ਫ੍ਰੀ, ਹੁਣ ਆ ਗਿਆ ਜੀ ਦੋ ਸੌ ਰੁਪਏ ਦੀ ਰੇਂਜ 'ਚ ਪੰਜ ਮੀਟਰ ਸੂਟ। ਆਜੋ ਅੱਗੇ, ਤਿੰਨ ਸੌ ਰੁਪਏ ਦੀ ਰੇਂਜ 'ਚ ਡਿਜ਼ਾਈਨ ਚੈੱਕ ਕਰੋ ਪਹਿਲਾਂ ਤਾਂ ਸੂਟ ਦਾ। ਤਿੰਨ ਸੌ ਰੁਪਏ ਦੀ ਰੇਂਜ 'ਚ ਪੰਜ ਮੀਟਰ ਸੂਟ ਨਾਲ ਦੁਪੱਟਾ ਫ੍ਰੀ। ਤਿੰਨ ਸੌ ਰੁਪਏ ਦੀ ਰੇਂਜ 'ਚ ਸੂਟ ਨਾਲ ਦੁਪੱਟਾ ਫ੍ਰੀ। ਚੈੱਕ ਕਰੋ ਇਹਦੇ ਕਲਰ, ਸਾਰੇ ਕਲਰ ਮਿਲੂਗੇ, yellow, pink, red, magenta, ice, ਹਰੇਕ ਤਰ੍ਹਾਂ ਦਾ ਕਲਰ ਤਿੰਨ ਸੌ ਰੁਪਏ ਦੀ ਰੇਂਜ 'ਚ ਨਾਲ ਦੁਪੱਟਾ ਫ੍ਰੀ। ਹਾਂਜੀ, ਪ੍ਰਿੰਟ ਇਹ ਮੁੱਕੇ ਨਹੀਂ ਅਜੇ, ਪ੍ਰਿੰਟ ਹੋਰ ਵੀ ਬਥੇਰੇ ਹੈ, ਵੈਰਾਈਟੀ ਹੋਰ ਵੀ ਬਥੇਰੀ ਹੈ। ਦੁਕਾਨ ਉਹੀ ਹੈ, ਲੋਕੇਸ਼ਨ ਉਹੀ ਹੈ। ਆਜੋ ਅੱਗੇ, ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ ਕਰੋ ਚੈੱਕ ਆਈਟਮ। ਸਾਢੇ ਤਿੰਨ ਸੌ ਰੁਪਏ ਦੀ ਰੇਂਜ 'ਚ ਡਿਜ਼ਾਈਨਰ ਪੀਸ ਆਹ ਦੇਖੋ ਜੀ, ਹੈਵੀ ਕੁਆਲਿਟੀ ਦੇ ਅੰਦਰ ਹੈ, ਸਲਵਾਰ ਨਾਲ ਹੈ, ਪੀਸ ਬਹੁਤ ਜ਼ਿਆਦਾ ਕਮਾਲ ਹੈ। ਪਲੇਨ ਸਲਵਾਰ ਹੈ, ਡਿਜ਼ਾਈਨਰ ਪੀਸ ਹੈ। ਕਲਰ ਕਰਾ ਦਿੰਦੇ ਆ ਚੈੱਕ, ਬਿਊਟੀਫੁਲ ਇਹਦੇ ਕਲਰ ਹੈ, ਚੈੱਕ ਕਰੋ ਕਲਰ ਇਹਦੇ। ਆਜੋ ਭਾਜੀ ਅੱਗੇ, yellow colour, dark blue colour, red colour. ਇਹ ਸਿਰਫ ਡੈਮੋ ਪੀਸ ਹੈ, ਕਲਰ ਬਹੁਤ ਹੈ, ਬਹੁਤ ਹੈ, ਬਹੁਤ ਹੈ। ਇਹ ਸੂਟ ਫੁੱਲ ਗਰੰਟੀ ਹੈ। ਪਹਿਲਾਂ ਡਿਜ਼ਾਈਨ ਦਿਖਾਉਂਦੇ ਆ, ਬਾਅਦ ਚੋਂ ਰੇਟ ਦੱਸਦੇ ਆ। ਪਹਿਲਾਂ ਤਾਂ ਸੂਟ ਦੀ ਡਿਜ਼ਾਈਨਿੰਗ ਚੈੱਕ ਕਰੋ, ਕਰੋ ਚੈੱਕ।
ਸਲਵਾਰ ਕਢਾਈ।
ਹੁਣ ਲੋ ਜੀ, ਪਹਿਲਾਂ ਤਾਂ ਦਿਖਾਈਏ ਤੁਹਾਨੂੰ ਇਹਦੀ ਸਲਵਾਰ, ਡਿਜ਼ਾਈਨਰ ਸਲਵਾਰ। ਆਮ ਸੂਟ ਤੁਸੀਂ ਲਏ ਹੋਣੇ ਛੇ ਸੌ, ਸੱਤ ਸੌ, ਅੱਠ ਸੌ, ਪਰ ਇਹ ਉਹ ਚੀਜ਼ ਨਹੀਂ ਹੈ ਤੇ ਉਹ ਤੋਂ ਥੋੜੀ ਵਧੀਆ ਹੈ। ਡਿਜ਼ਾਈਨ ਚੈੱਕ ਕਰੋ, ਸਲਵਾਰ ਦੇ ਦੋਨੋਂ ਪਾਸੇ ਕਢਾਈ ਕੀਤੀ ਹੋਈ। ਰੇਟ ਸਿਰਫ ਤੇ ਸਿਰਫ ਸਾਢੇ ਚਾਰ ਸੌ ਰੁਪਏ, ਸਿਰਫ ਸਾਢੇ ਚਾਰ ਸੌ ਰੁਪਏ। ਹੁਣ ਚੈੱਕ ਕਰੋ ਜੀ, ਦੁਪੱਟਾ ਨਾਲ ਹੈ, ਪੀਸ ਬਹੁਤ ਹੀ ਕਮਾਲ ਹੈ, ਚੈੱਕ ਕਰੋ ਦੁਪੱਟਾ। ਉਹ ਤੋਂ ਬਾਅਦ ਆ ਗਈ ਜੀ ਕੁਰਤੀ, ਪ੍ਰਿੰਟ ਦੇ ਅੰਦਰ ਕੋਟਨ ਸਟੱਫ ਹੋਊਗਾ, ਮਿਕਸ ਮਾਲ ਆਪਾਂ ਵੇਚਦੇ ਨਹੀਂ, ਇੰਪੋਰਟਡ ਆਈਟਮ ਜੀ ਆਪਾਂ ਸਿਰਫ ਸੇਲ ਕਰਦੇ ਹਾਂ। ਚੈੱਕ ਕਰੋ, ਹੁਣ ਦਿਖਾਉਂਦੇ ਹਾਂ ਇਹਦੇ ਚ ਤੁਹਾਨੂੰ ਕਲਰ। ਕਲਰ ਦੇਖੋ ਜੀ, ਇੱਕ, ਦੋ, ਤਿੰਨ, ਚਾਰ, ਪੰਜ ਕਲਰ। ਜਿੰਨੇ ਕਹੋ ਭਾਜੀ ਗਿਣਤੀ ਥੋੜੀ ਹੈ, ਜਿੰਨੇ ਕਲਰ ਹੋਗੇ, ਜਿੰਨੀ ਵੈਰਾਈਟੀ ਕਹੋਗੇ, ਆਪਣੇ ਕੋਲ ਵੈਰਾਈਟੀ ਮੁੱਕਣੀ ਨਹੀਂ। ਤੁਸੀਂ ਵੀਡੀਓ ਦੇਖਦੇ ਥੱਕ ਜਾਣਾ, ਵੈਰਾਈਟੀ ਨਹੀਂ ਮੁੱਕਣੀ ਆਪਣੇ ਕੋਲ। ਆਜੋ ਭਾਜੀ, ਥੋੜਾ ਜਿਹਾ ਅੱਗੇ ਆਓ। ਪੰਜ ਸੌ ਪੱਚੀ ਰੁਪਏ ਦੀ ਰੇਂਜ 'ਚ ਸੂਟ ਪਏਗਾ ਤੁਹਾਨੂੰ ਬਾਜ਼ਾਰ 'ਚ। ਦੇਖੋ ਜੀ, ਪੈਕਿੰਗ ਨਾਲ ਹੈ, ਡੱਬਾ ਬਹੁਤ ਕਮਾਲ ਹੈ। ਪੰਜ ਸੌ ਪੱਚੀ ਰੁਪਏ ਦਾ ਪਏਗਾ ਤੁਹਾਨੂੰ ਬਾਜ਼ਾਰ 'ਚ, ਆਪਣੇ ਕੋਲ ਆਓ, ਪੰਜ ਸੌ ਦੇ ਦੋ ਲੈ ਕੇ ਜਾਓ। ਔਰ ਜਿਹੜਾ ਮੇਰਾ ਭਰਾ ਵੀਡੀਓ ਨੂੰ ਕਰੇਗਾ ਸ਼ੇਅਰ, ਉਹਨੂੰ ਦੇਵਾਂਗੇ ਆਪਾਂ ਚਾਰ ਸੌ ਰੁਪਏ ਦੀ ਰੇਂਜ 'ਚ ਦੋ ਸੂਟ ਵਿਦ ਪੈਕਿੰਗ। ਇਸ ਤਰ੍ਹਾਂ ਦੀ ਪੈਕਿੰਗ ਆਏਗੀ, ਚਾਰ ਸੌ ਰੁਪਏ ਦੀ ਰੇਂਜ 'ਚ ਦੋ ਸੂਟ ਦੇਵਾਂਗੇ। ਡਿਜ਼ਾਈਨ ਚੈੱਕ ਕਰਾ ਦਿੰਦੇ ਆ, ਹਰੇਕ ਤਰ੍ਹਾਂ ਦੇ ਚ ਚੈੱਕ ਆਏਗਾ, ਹਰੇਕ ਤਰ੍ਹਾਂ ਦੀ ਮੈਚਿੰਗ ਆਏਗੀ। ਚੈੱਕ ਕਰ ਸਕਦੇ ਹੋ, ਉੱਪਰ ਲੈਂਥ, ਮੀਟਰ ਸਭ ਕੁਝ ਲਿਖਿਆ ਹੋਇਆ ਹੈ। ਚਾਰ ਸੌ ਰੁਪਏ ਦੀ ਰੇਂਜ 'ਚ ਉਹਨਾਂ ਨੂੰ ਦੋ ਮਿਲੂਗੇ ਜਿਹੜੇ ਸਾਡੇ ਵੀਰ ਵੀਡੀਓ ਸ਼ੇਅਰ ਕਰਕੇ ਆਊਗੇ ਜੀ। ਉਹ ਤੋਂ ਬਾਅਦ ਅਗਰ ਤੁਹਾਨੂੰ ਓਪਨ ਪੈਕਿੰਗ ਚਾਹੀਦੀ ਹੈ, ਇਸ ਤਰ੍ਹਾਂ ਦੀ ਓਪਨ ਪੈਕਿੰਗ ਮਿਲ ਜਾਂਦੀ ਹੈ। ਜੋ ਰੇਟ ਅਸੀਂ ਦੇ ਦਾਂਗੇ, ਫੈਕਟਰੀ ਵਾਲਾ ਕੀ ਕੋਈ ਜੰਮ ਕੇ ਨਹੀਂ ਦੇ ਸਕਦਾ। ਡੇਢ ਸੌ ਰੁਪਏ ਦਾ ਪੂਰਾ ਸੂਟ ਦੇ ਦਾਂਗੇ। ਮੈਂ ਕਿਹਾ ਜੀ, ਫੈਕਟਰੀ ਵਾਲਾ ਕੀ ਕੋਈ ਜੰਮ ਕੇ ਨਹੀਂ ਦੇ ਸਕਦਾ, ਡੇਢ ਸੌ ਰੁਪਏ ਦਾ ਪੂਰਾ ਸੂਟ। ਸੋ ਦੁਕਾਨ ਦਾ ਪਤਾ ਤੁਹਾਨੂੰ ਪਤਾ ਹੋਣਾ ਚਾਹੀਦਾ। ਬਾਕੀ ਬਾਈ ਜੀ, ਵੈਰਾਈਟੀ ਨਜ਼ਰ ਕਰਾ ਦਿਓ ਇੱਕ ਵਾਰੀ। ਸਰਦੀਆਂ ਦੇ ਸੂਟ ਲੈਣੇ ਆਪਣੇ ਕੋਲ, ਸਰਦੀਆਂ ਦੇ ਸਾਡੇ ਕੋਲ ਬਾਰਾਂ ਮਹੀਨੇ ਤੀਹ ਦਿਨ। ਸਰਦੀਆਂ ਦੀ ਵੈਰਾਈਟੀ ਲਓ, ਗਰਮੀਆਂ ਦੀ ਲਓ, ਕੰਬਲ ਲਓ, ਚਾਦਰ ਲਓ, ਸੂਟ ਲਓ, ਫੁੱਲ ਵੈਰਾਈਟੀ ਮਿਲੂਗੀ। ਕੁੜਤੇ ਪਜਾਮੇ ਦੇ ਕਲਰ ਲੈਣੇ, ਪੈਂਟ ਸ਼ਰਟ, ਹਰੇਕ ਤਰ੍ਹਾਂ ਦੀ ਵੈਰਾਈਟੀ, ਪੱਗਾਂ ਦੇ ਕਲਰ ਲੈਣੇ, ਸਾਰੀ ਵੈਰਾਈਟੀ ਮਿਲੂਗੀ। ਬਾਕੀ ਦੁਕਾਨ ਦਾ ਪਤਾ ਕਰ ਲਓ ਬਾਈ ਜੀ, ਬਾਹਰ ਸਾਰੀ ਵੈਰਾਈਟੀ ਨਜ਼ਰ ਕਰਾ ਦਿਓ।
ਆਨੰਦਪੁਰੀ ਦੀ ਹੱਟੀ।
ਦੁਕਾਨ ਦਾ ਐਡਰੈਸ ਹੈ ਫੈਕਟਰੀ ਰੇਟਾਂ ਦੀ ਦੁਕਾਨ, ਆਨੰਦਪੁਰੀਆਂ ਦੀ ਹੱਟੀ, ਪਿੰਟੂ ਭਾਜੀ ਦੀ ਦੁਕਾਨ। ਬਾਹਰ ਨੰਬਰ ਇੱਕ ਵਾਰੀ ਤੁਹਾਨੂੰ ਉੱਪਰ ਵੀਡੀਓ ਤੇ ਚੱਲਦਾ ਨਜ਼ਰ ਆ ਜਾਏਗਾ। ਸੋ ਬੇਨਤੀ ਹੈ, ਇਹ ਰੇਟਾਂ ਦੇ ਫਾਇਦੇ ਲੈਣੇ ਹੈ ਤੇ ਝੱਜ ਚੌਂਕ ਆਉਣਾ ਪੈਣਾ ਹੈ। ਦੁਕਾਨ ਦੀ ਇੱਕ ਵਾਰੀ ਵੀਰ ਜੀ ਪੂਰੀ ਨਜ਼ਰ ਕਰਾ ਦਿਓ। ਇਹ ਰੇਟ ਕਿਤੇ ਵੀ ਨਹੀਂ ਮਿਲ ਸਕਦੇ, ਫੁੱਲ ਵੈਰਾਈਟੀ ਹੈ। ਜਦੋਂ ਮਰਜ਼ੀ ਆਓ, ਬਾਰਾਂ ਮਹੀਨੇ ਤੀਹ ਦਿਨ ਇੱਥੇ ਸੇਲ ਲੱਗੇਗੀ ਔਰ ਤੁਹਾਨੂੰ ਫੁੱਲ ਬਟਾ ਫੁੱਲ ਵੈਰਾਈਟੀ ਮਿਲੇਗੀ।